ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਅੱਜ ਟਾਈਮ ਨਾਲ ਆ ਗਏ ਖੇਤ ਨਾ ਆਪਾਂ ਠੰਡੇ ਠੰਡੇ, ਤੇ ਮੈਂ ਚੱਲ ਨੀਰਾ ਵੱਢ ਲਈਏ ਤੇ ਇੱਕ ਗਾਂਹ ਮੋਟਰ ਚੱਲੀ ਜਾਂਦੀ ਸੀ ਨਾ। ਬਾਕੀ ਮੌਸਮ ਵੀ ਬਹੁਤ ਠੀਕ ਆ ਜੀ, ਠੰਡੀ ਠੰਡੀ ਹਵਾ ਚੱਲੀ ਜਾਂਦੀ, ਮਾੜੀ ਮੋਟੀ ਕਣੀਆਂ ਜਿਹੀਆਂ ਪਈਆਂ ਹੈਗੀਆਂ। ਤੇ ਨੀਰਾ ਵੱਢ ਲਈਏ, ਗਾਂਹ ਚੱਲ ਕੇ ਇੱਕ ਮੂੰਹਾ ਜਿਹਾ ਭਰਨਾ ਨਾ, ਖੁੱਲ੍ਹਾ ਕਰਨਾ ਥੋੜ੍ਹਾ ਜਿਹਾ, ਮੋਗੇ ਦਾ ਪਾਣੀ ਡਿੱਕਾ ਜਿਹਾ ਲੱਗਦਾ ਹਨਾ। ਤੇ ਉਹ ਵੀ ਸ਼ੋਰ ਜਿਹਾ ਹੈਗਾ ਨਾਲ ਜਿਹੜਾ ਗੁਰਪ੍ਰੀਤ ਦਾ ਮੁੰਡਾ, ਦਿਖਾਉਣੇ ਆ ਤੁਹਾਨੂੰ ਚੱਲ ਕੇ। ਤੇ ਉਹ ਭੰਨਦੇ ਆ ਮੂੰਹਾ ਨਾਲੇ ਅਸੀਂ, ਤੇ ਨਾਲੇ ਮੋਟਰ ਗਾਂਹ ਵੇਖ, ਨਾਲ ਨੀਰਾ ਵੱਢ ਕੇ ਤੇ ਗੱਡੀ 'ਚ ਕਰਦੇ ਆ ਲੋਡ, ਤੇ ਮੁੜ ਕੇ ਆਪਾਂ ਨੂੰ ਡਿੱਕਾ ਰਹਿਣਾ ਕੋਈ ਨਾ। ਤੇ ਚਲੋ ਫਿਰ ਵੱਢ ਲਈਏ ਨੀਰਾ ਕਰਾਣਾ ਟਾਈਮ ਨਾਲ, ਹਿੰਮਤ ਨਾਲ ਮਾੜਾ ਜਿਹਾ, ਤੇ ਫੇਰ ਚੱਲਦੇ ਆ ਉੱਥੇ ਗਾਂਹ ਵਾਲੇ ਖੇਤ ਆਪਾਂ। ਹਾਂਜੀ ਮੇਰੇ ਵੀਰੋ, ਲਓ ਜੀ ਨੀਰਾ ਵੱਢਤਾ ਤੇ ਨੀਰਾ ਗੱਡੀ 'ਚ ਲੋਡ ਵੀ ਕਰਤਾ ਹਨਾ। ਤੇ ਵਾ ਡੱਕੇ ਚੁੱਕ ਲਈਏ ਮਾੜੇ ਮੋਟੇ, ਚੱਲਦੇ ਆ ਗਾਂਹ ਵਾਲੇ ਖੇਤ। ਤੇ ਗਾਂਹ ਵਾਲੇ ਖੇਤ ਚੱਲ ਕੇ ਭਰਨਾ ਮੂੰਹਾ ਹਨਾ, ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਨਾ। ਤੇ ਚੱਕ ਲਈਏ ਆਪਣੀ ਦਾਤੀਆਂ ਦੂਤੀਆਂ ਸਮਾਨ ਹਨਾ ਸਾਰਾ। ਤੇ ਚਲੋ ਫਿਰ ਚੱਲੀਏ ਗਾਂਹ ਵਾਲੇ ਖੇਤ ਨਾ, ਤੇ ਉੱਥੇ ਜਾ ਕੇ ਵੀ ਕਰੀਏ ਭੰਨ ਤੋੜ। ਵੇਹਣੇ ਚੱਲ ਕੇ ਪਾਣੀ ਨਾ ਚੱਲਦਾ ਹੋਵੇ ਕਿਤੇ ਮੋਗੇ ਮਾਗੇ ਦਾ ਉੱਥੇ ਕਿਤੇ, ਜੇ ਨਾ ਚੱਲਦਾ ਹੋਇਆ ਤਾਂ ਭੰਨ ਦਿਆਂਗੇ, ਜੇ ਚੱਲਦਾ ਹੋਇਆ ਫਿਰ ਪਾਣੀ ਦਾ ਰੁਕਣ ਦਾ ਇੰਤਜ਼ਾਰ ਕਰਨਾ ਪਊ, ਵਾਰੀ ਵੂਰੀ ਵੇਖ ਕੇ ਨਾ। ਤੇ ਚਲੋ ਫਿਰ ਚੱਲੀਏ, ਰੇਹੜੀ ਕੱਢ ਜਾਂਦੇ ਇੱਥੇ ਨੀਰੇ ਵਾਲੀ ਤੇ ਆਉਂਦੇ ਪਾ ਲਾਂਗੇ ਨਾ ਇੱਧਰ ਨੂੰ। ਚਲੋ ਫਿਰ ਚੱਲੀਏ। ਲਓ ਜੀ, ਤੇ ਆ ਗਏ ਬਾਬਾ ਦੂਜੇ ਖੇਤ ਆਪਾਂ ਨਾ। ਤੇ ਹੁਣ ਮੈਂ ਕਿਆਰਾ ਕੁਰਾ ਵੇਖ ਲਈਏ। ਮੋਟਰ ਛੱਡਤੀ ਸੀ ਚੋਬਰ ਨੇ, ਤੇ ਉਹ ਫਿਰਦਾ ਸਾਹਮਣੇ ਰੇਹ ਪਾਉਂਦਾ, ਤੇ ਉਹ ਫਿਰਦਾ, ਠੀਕ ਹੈ। ਉਹਨੇ ਤੜਕੇ ਮਤਲਬ ਮੋਟਰ ਛੱਡੀ, ਥੋੜ੍ਹੀ ਲੇਟ ਹੀ ਛੱਡੀ ਆ। ਉਹ ਆਇਆ 4 ਵਜੇ ਦਾ, ਮੌਸਮ ਜਿਹਾ ਖਰਾਬ ਕਰਕੇ ਕਹਿੰਦਾ ਮੈਂ ਵੇਖ ਕੇ ਛੱਡੀ ਨਹੀਂ, ਕਹਿੰਦਾ ਮੈਂ ਕਿਹਾ ਚਲੋ ਫੇਰ ਛੱਡ ਲਾਂਗੇ, ਹਜੇ ਕਿਹੜਾ ਲੋੜ ਆ ਕਹਿੰਦਾ। ਤੇ ਪਾਣੀ ਵੇਖ ਲਈਏ ਤੇ ਮੁੜ ਕੇ ਕਰਦੇ ਆ ਮੂਹੇ ਦਾ ਹੱਲ ਨਾ ਆਪਾਂ। ਵੇਹਣੇ ਪਾਣੀ ਵੀ ਖਤਮ ਹੋ ਗਿਆ ਖਾਲ 'ਚ, ਮੋਗੇ ਦੀ ਵਾਰੀ ਸੀ ਕਿਸੇ ਦੀ, ਬੰਦ ਹੋ ਗਈ ਉਹ। ਤੇ ਹੁਣ ਚੱਲ ਕੇ ਵੇਹਣੇ ਆ ਤੇ ਭੰਨਦੇ ਆ ਮੂਹੇ ਨੂੰ ਆਪਣੇ ਨੂੰ, ਖੁੱਲ੍ਹਾ ਕਰਦੇ ਆ। ਲਓ ਜੀ, ਮੈਂ ਕਿਹਾ ਸਭ ਤੋਂ ਪਹਿਲਾਂ ਆਪਣੇ ਫਾਰਮ ਹਾਊਸ ਦੀ ਕਰ ਦਈਏ ਸਫਾਈ ਹੈ ਨਾ। ਤੇ ਕਈ ਦਿਨ ਹੋ ਗਏ ਬੋਕਰ ਬੁੱਕਰ ਨਹੀਂ ਮਾਰੀ, ਤੇ ਰੇਤਾ ਮਿੱਟੀ ਥੋੜ੍ਹਾ ਇਕੱਠਾ ਹੋਇਆ ਅੰਦਰ। ਮੈਂ ਚੱਲ ਇਹਦੀ ਵੀ ਸਾਫ ਸਫਾਈ ਜ਼ਰੂਰੀ ਆਪਣੇ ਹਨਾ ਖੇਤ ਵਾਲੇ ਕੋਠੇ ਦੀ, ਕਿਉਂਕਿ ਇੱਥੇ ਹੀ ਬਹਿਣਾ ਹੁੰਦਾ ਆਪਾਂ, ਇੱਥੇ ਹੀ ਪੈਣਾ ਹੁੰਦਾ ਗਾ, ਤੇ ਇੱਥੇ ਹੀ ਗੰਦ ਵੱਜਿਆ ਰਿਹਾ ਤੇ ਮੁੜ ਕੇ ਫਾਇਦਾ ਕੀ ਗੱਲ ਦਾ ਨਾ। ਤੇ ਚਲੋ ਫਿਰ ਮਾਰ ਦਈਏ ਬੋਕਰ ਬੁੱਕਰ ਤੇ ਬਣਾ ਦਈਏ ਸਿਰਾ ਜਮਾਂ। ਲਓ ਜੀ, ਦੇਖੋ ਜੀ, ਕਰਤੀ ਸਾਫ ਸਫਾਈ ਸਾਰੇ ਕੋਠੇ ਦੀ ਨਾ, ਅੰਦਰੋਂ ਤੇ ਬਾਹਰੋਂ ਹਨਾ। ਵਧੀਆ ਬਣਾਤਾ ਜਮਾਂ ਸਿਰਾ, ਓਕੇ ਰਿਪੋਰਟ ਕਰਤੀ ਹੈਗੀ। ਪਰ ਹੁਣ ਸ਼ੋਅ ਦੀ ਉਡੀਕੀ ਜਾਂਦੇ ਆ, ਉਹ ਨੀਰਾ ਵੱਢੀ ਜਾਂਦਾ ਗਾ। ਬਸ ਨੀਰਾ ਵੱਢ ਕੇ ਜਦੋਂ ਆ ਗਿਆ ਉਹ, ਤੇ ਮੁੜ ਕੇ ਅਸੀਂ ਆਹ ਇੱਧਰ ਆਹ ਮੂੰਹ ਨਹੀਂ ਆਪਣਾ ਵਾਲਾ, ਇੱਥੋਂ ਤੁਹਾਨੂੰ ਦਿਖਾਵਾਂਗੇ ਵੀ ਕੀ ਕਰਨਾ, ਕਿੱਥੋਂ ਭਰਨਾ ਨਾ। ਤੇ ਕੇਰਾਂ ਨੂੰ ਨੀਰਾ ਨੂਰਾ ਵੱਢ ਲੈਣ ਦੇ ਤੇ ਫੇਰ ਕਰਦੇ ਆ ਕੰਮ ਸ਼ੁਰੂ ਆਪਣਾ। ਵਾਹ ਬਾਬਿਓ, ਹੁਣ ਉਹਦੇ ਕੋਲ ਚੱਲਦੇ ਆ। 3 ਘੰਟੇ ਹੋ ਗਏ ਨੀਰਾ ਨਹੀਂ ਵੱਢਿਆ ਹਜੇ। ਇਹਦਾ ਉੱਥੇ ਹੀ ਬੁੰਡ ਮਰਾਈ ਜਾਂਦਾ, ਪਰ ਉਹੀ ਗੱਲ ਆ, ਫਿਰ ਮੈਥੋਂ ਗਾਲ ਨਿਕਲ ਜਾਂਦੀ ਆ, ਆਮ ਸੌਰੀ, ਠੀਕ ਹੈ, ਗਾਲ ਨਿਕਲ ਗਈ, ਮਾਫ ਕਰ ਦਿਓ। ਤੇ ਚਲੋ ਫਿਰ ਉਹਨੂੰ ਸੱਦ ਕੇ ਲੈ ਕੇ ਦਵਾ ਨੀਰਾ ਵੱਢ ਲੈ ਵੀ, ਤੇ ਕਰਕੇ ਕੰਮ 8 ਵੱਜ ਗਏ ਭੈਣ ਦੇ, ਕੰਮ ਨਿਬੇੜ ਕੇ ਦਵਾ ਦਵ। ਹੁਣ ਸਾਰਾ ਦਿਨ ਇੱਥੇ ਹੀ ਰਹਿਣਾ। ਲਓ ਜੀ, ਤੇ ਨੀਰਾ ਵੱਢ ਲਿਆ ਚੋਬਰ ਨੇ ਹਨਾ। ਤੇ ਇੱਧਰ ਵੇਖੋ, ਵਾਹ, ਕਿਆ ਸੁਹਾਨਾ ਮੌਸਮ ਹੈ, ਹੈਂ ਓਏ।
ਮੈਂ ਕਿਹਾ ਸੁਹਾਣਾ ਮੌਸਮ ਹੈ, ਕੀ ਕਹੋ ਬਣ ਗਿਆ ਗੁੱਬ ਘਲਾੜ ਜਾ। ਗੁੱਬ ਘਲਾੜ ਜਾ ਕੀ ਬਣ ਗਿਆ ਏ?
ਇਹ ਵੀਰ ਜੀ ਲੱਸੀ ਕੱਢੂਗਾ ਜੀ, ਲੱਸੀ।
ਚੌੜ ਦੇ ਇੱਧਰ ਬਾਹਰ ਆ ਕੇ ਵੇਖ, ਭਾਵੇਂ ਬਾਹਲਾ ਕੁ ਬਣਿਆ ਪਿਆ ਤਾਂ।
ਲੰਬ ਕੱਢੂਗਾ, ਲੰਬ ਇਹ।
ਲੰਬ ਮੈਂ ਜਰਾਕੇ ਪਾਊ ਪੂਰੇ ਪੂਰੇ ਜਰਾਕੇ।
ਰੱਬਾ, 2 2 8 ਆਉਣ ਦੇ ਓਏ, 2 2 8, ਬਾਹਲੀ ਗਰਮੀ।
ਤੇ ਆਪਣਾ ਘਣ ਕੱਢ ਲਿਆ ਤੂੰ ਆਪਣਾ?
ਹੈਂ?
ਘਣ।
ਕੱਢ ਲੈ।
ਤੇ ਚੱਕ ਫਿਰ, ਤੇ ਆਪਾਂ ਦਾ ਕੰਮ ਕਰ ਗਿਆ ਆ ਲੈ, ਇੱਧਰ ਸੀਸਾ ਮਹਿੰਗਾ ਲਾਤਾ ਮੁੰਡੇ ਨੇ।
ਬਾਈ ਜੀ, ਇਹ ਸੈਂਸਰ ਵਾਲੇ ਸੀਸੇ ਅਸੀਂ ਜੜਤੇ ਆ। ਹੈਂ? ਇਸ ਤੋਂ ਬਾਅਦ ਇਹਦੇ ਵਿੱਚ ਬਾਰਿਸ਼ ਨਹੀਂ ਜਾਏਗੀ।
ਬਾਰਿਸ਼ ਤਾਂ ਮੈਂ ਰੱਬੋਂ ਨਹੀਂ ਆਉਂਦੀ ਜਮਾ।
ਇਹ ਸਾਡੇ ਫਾਰਮ ਤੇ ਪਹਿਲੀ ਤਕਨੀਕ ਆ ਸਾਡੀ ਇਹ ਨਵੀਂ।
ਆਹ ਪੋਪਲਾ ਲਾਉਣਾ ਆਪਾਂ ਉੱਥੇ ਮੂੰਹੇ ਤੇ, ਜਿਹੜਾ ਭਰਨਾ ਆਪਾਂ।
ਬਿਲਕੁਲ ਜੀ।
ਤੇ ਫਿਰ ਘਣ ਚੱਕ ਲੈ ਫਿਰ ਤੇ ਭੰਨ।
ਹੁੱਲਾ ਪਾ ਦੀ, ਹੁੱਲਾ।
ਹੁੱਲਾ ਹੀ ਪਊ ਇਧਰ। ਮੋਟਰ ਬੰਦ ਨਹੀਂ, ਮੋਟਰ ਦਾ ਲਾਈਟ ਆਪੇ ਯਾਰ ਬੰਦ ਆਪੇ ਹੋ ਜੂ, ਰੱਬੋਂ ਹੀ ਹੋ ਜੂ ਇਹ।
ਰੱਬ ਨੂੰ ਨਹੀਂ, ਲਾਈਟ ਚੱਲੂ, ਆਇਆ ਨਹੀਂ ਜਾਣਾ ਮੀਂਹ ਚ।
ਮੈਂ ਕਰ ਜੂੰਗਾ ਯਾਰ, ਤੂੰ ਕੀ ਲੈਣਾ, ਮੈਂ ਆਪੇ ਕਰ ਜੂੰਗਾ। ਤੇ ਚੱਲ ਫਿਰ ਜਾ ਕੇ ਮੂੰਹਾਂ ਮਾ ਭੰਨ ਕੇ ਆਪਾਂ ਨੂੰ। ਲੈ ਚੋਬਰਾ, ਚੱਕ ਬਾਲਟੀ, ਤੇਰਾ ਸਪੈਸ਼ਲ ਨਵੀਂ ਬਾਲਟੀ ਲਿਆਂਦੀ ਏ, 1.5 ਲੱਖ ਦੀ ਆਈ ਏ। ਤੇ ਆਹ ਕੱਢ ਦੇ ਪਾਣੀ, ਤੇ ਕਿੱਥੋਂ ਦੱਸ ਮਾੜਾ ਕਿੱਥੋਂ ਕਰਨਾ, ਕਿਵੇਂ ਕਰਨਾ ਆਪਾਂ? ਇਹ ਇੱਥੋਂ ਗਾਂਹ ਤੋਂ ਭਰਨਾ ਹੈ? ਗਿੱਠ ਕੀ ਭਰਨਾਗਾ? ਥੱਲੋਂ ਪਾਣੀ ਮਤਲਬ ਹੋਰ ਆਊਗਾ ਨਾ ਯਾਰ, ਪਾਈਪ ਚੋਂ ਕਿ ਨਹੀਂ ਆਉਂਦਾ? ਤਾਂ ਅਗਰ ਮੋਟਾ ਮੋਟਾ ਪਾਣੀ ਕੱਢ ਲਾ, ਉੱਤੋਂ ਉੱਤੋਂ ਵਿਹਲਾ ਕਰ ਲਾ, ਤੇ ਥੱਲੋਂ ਆਪਾਂ ਭਰਨਾ ਹੀ ਆ ਇਹ। ਲਓ ਜੀ, ਕੇਰਾਂ ਬਾਬੇ ਹੁਣ ਚੱਲਦੇ ਆਂ ਘਰੇ, ਘੰਟਾ ਸਵਾ ਘੰਟਾ ਹੋ ਗਿਆ ਨਾ। ਤੇ ਉਹ ਮੋਹਰਾ ਤੇ ਕੇਰਾਂ ਕੱਢਤਾ, ਤੇ ਇੱਕ ਪਾਣੀ ਆ ਥੋੜਾ ਪਾਈਪ ਚੋਂ ਪਾਣੀ ਪੂਣੀ ਕੱਢਣ ਦੀ ਸਕੀਮ ਕਰ ਰਹੇ ਆ। ਤੇ ਕੇਰਾਂ ਵੱਡਾ ਬੋਰ ਚਲਾਤਾ ਇੱਧਰ, ਦੇਖੋ ਇੱਧਰ ਆ ਵੱਡੀ ਪਾਈਪ ਲਾਤੀ। ਚੱਲ ਕੋਈ ਨਾ ਕੋਈ ਕੱਢੂ, ਘਰੇ ਜਾਂਦੇ ਆ, ਨਾਲੇ ਸੀਮੈਂਟ ਲੈ ਕੇ ਆਉਣੇ ਆ ਤੇ ਨਾਲੇ ਹੋਰ ਜੁਗਾੜ ਦੇ ਕਰੰਡੀਆਂ ਕਰੁੰਡੀਆਂ ਨਾ, ਤੇ ਫੇਰ ਕਰਦੇ ਹੁਣ ਨਾਲ ਗੱਲਬਾਤ ਨਾ। ਤੇ ਕੇਰਾਂ ਚੱਲੀਏ ਫਿਰ ਆਪਾਂ। ਹਾਂਜੀ ਬਾਬਿਓ, ਤੇ ਸੌਰੀ ਯਾਰ, ਵੀਡੀਓ ਨਹੀਂ ਬਣ ਸਕੀ ਨਾ ਅੱਜ, ਤੇ ਕੰਮ ਕੁੰਮ ਤਾਂ ਸਾਰਾ ਦਿਨ ਕਰੀ ਗਏ ਆ, ਤੇ ਟਾਈਮ 4:30 ਹੋ ਗਏ, ਤੇ ਤੁਹਾਨੂੰ ਦਿਖਾ ਦਿੰਦੇ ਆ ਵੀ ਕੀ ਚੀਜ਼ ਬਣਾਈ ਅਸੀਂ। ਬਸ ਹੁਣ ਹੀ ਅੱਧਾ ਘੰਟਾ ਹੋਇਆ ਨਿਬੇੜਨ ਨੂੰ ਕੰਮ ਨਾ, ਸਾਨੂੰ ਪਾਣੀ ਨੇ ਬਹੁਤ ਠੱਠ ਕਰਿਆ। ਤੇ ਆਹ ਵੇਖੋ, ਇਹ ਆਹ ਮੂੰਹਾਂ ਖੁੱਲਾ ਕਰਿਆ ਸੀ, ਬਹੁਤ ਔਖਾ ਪਾਣੀ 'ਚ ਬਣਾਇਆ ਬਈ ਇਹ, ਪੁੱਛੋ ਨਾ। ਪਹਿਲਾਂ ਤਾਂ ਗੋਲ ਗੋਲ ਜਗਨ ਹੁੰਦਾ ਸੀ, ਤੇ ਹੁਣ ਪਰੇ ਨੂੰ ਵੀ ਹੋਰ ਐ ਆਠਾ ਜਿਹਾ ਬਣਾਤਾ, ਹੋਰ ਪਰੇ ਨੂੰ ਪਾਈਪ ਬੰਨਤੀ। ਇਹ ਬਈ ਸਾਨੂੰ ਪਤਾ ਇਹ ਕਿਹੜੇ ਲੋਟ ਕੀ ਕਰਿਆ ਇਹਨਾਂ ਨਾ। ਤੇ ਮਗਰ ਬਹਿ ਜੇ ਕਿਵੇਂ ਗਿਆ। ਚੱਲ ਇਹ ਵੀ ਕੋਈ ਚੱਕਰ ਨਹੀਂ, ਵੇਖਾਂਗੇ, ਇਹ ਤਾਂ ਸੁੱਕ ਸੱਕ ਜਾਣ ਦੇ ਕੇਰਾਂ ਨਾ। ਤੇ ਇਹ ਬਹੁਤ ਔਖੀ ਸੈਟਿੰਗ ਕਰੀ ਅਸੀਂ ਯਾਰ। ਤੇ ਪਹਿਲਾਂ ਤਾਂ 3500 ਬਾਲਟੀ ਕੱਢੀ ਹੈ ਪਾਣੀ ਦੀ, ਸਹੀ ਗਿਣ ਕੇ 3500 ਬਾਲਟੀ। ਤੇ ਪਾਈਪ ਹਜੇ ਤੱਕ ਫਿਰ ਵੀ ਵਿਹਲੀ ਨਹੀਂ ਹੋਈ ਓਨੀ ਹਨਾ। 3500 ਬਾਲਟੀ ਕੱਢੀ ਹੈ ਪੂਰੀ ਨੈਟ। ਤੇ ਆ ਘੂਰ ਜਾ ਕੇ ਨਿਕਲ ਗਿਆ। ਇੱਕ ਮਿੰਟ ਰੁਕੋ ਬਾਬਿਓ, ਤੇ ਵੇਖ ਲਈਏ ਮਾੜਾ ਸੈਟਿੰਗ ਕਰ ਦਈਏ ਇਹਦੀ।